ਇੱਕ ਵਾਅਦਾ ਸੀਗਾ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਮਹੀਨੇ ਦਾ, ਕੀ ਉਹ ਮੈਂ ਉਹਨਾਂ ਦੇ ਲਈ ਕੋਈ ਗੱਲਬਾਤ ਚੱਲ ਰਹੀ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ? ਉਹ ਵਾਅਦਾ ਜਿਹੜਾ ਉਹ ਪੂਰਾ ਹੋਊਗਾ ਜਾਂ ਨਹੀਂ ਹੋਊਗਾ, ਕੀ ਲੱਗਦਾ?
ਬਿਜਲੀ ਬਿੱਲ ਆਲਮੋਸਟ ਮੈਂ ਕਹਿੰਦੀ ਹਾਂ ਸਾਰਿਆਂ ਦੇ ਜ਼ੀਰੋ ਆ ਰਹੇ ਨੇ। ਉਹ ਵੀ ਉਹਨਾਂ ਨੇ ਜਿਹੜੇ ਵਾਅਦੇ ਪੂਰੇ ਕੀਤੇ ਨੇ ਤੇ ਇਹ ਜਿਹੜੀ ਗਰੰਟੀ ਹੈ ਇਹ ਵੀ ਬਹੁਤ ਜਲਦੀ ਹੀ ਪੂਰੀ ਹੋਊਗੀ।
ਜਿਵੇਂ ਦੋ ਸਾਲ ਸਰਕਾਰ ਬਣੀ ਨੂੰ ਹੋ ਗਏ, ਵਾਅਦਾ ਜਿਹੜੀ ਗਰੰਟੀ ਦਿੱਤੀ ਗਈ ਸੀ ਦੋ ਸਾਲ ਤੋਂ ਪਹਿਲਾਂ ਦਿੱਤੀ ਗਈ ਸੀ ਸਰਕਾਰ ਬਣਨ ਤੋਂ ਪਹਿਲਾਂ, ਕੀ ਉਹ ਦੋ ਸਾਲ ਦੇ ਵੀ ਪੈਸੇ ਨਾਲ ਮਿਲਣਗੇ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ, ਜਾਂ ਜਿਸ ਤਰ੍ਹਾਂ ਜਦੋਂ ਐਲਾਨ ਹੋਊਗਾ ਉਦੋਂ ਤੋਂ ਹੀ ਸਟਾਰਟ ਹੋਊਗਾ?
ਇਹ ਤਾਂ ਜੀ ਹੁਣ ਹਾਈ ਕਮਾਂਡ ਦੱਸੇਗੀ, ਇਹਦੇ ਬਾਰੇ ਮੈਂ ਨਹੀਂ ਹਾਲੇ ਕੁਛ ਉਹ ਕਰ ਸਕਦੀ।
ਹਾਂ,
ਦੇਖੋ, ਦੋ ਸਾਲ ਦੀ ਸਰਕਾਰ ਹੋਈ ਹੈ, ਸੱਤਰ ਪਝੱਤਰ ਸਾਲਾਂ ਦੀ ਕਰਪਸ਼ਨ ਹੈ, ਦੂਰ ਕਰਨੀ ਮਤਲਬ ਹੌਲੀ ਹੌਲੀ ਹੋਊਗੀ ਉਹ ਕਰਪਸ਼ਨ ਦੂਰ ਕਰਨੀ ਤੇ ਉਹਨਾਂ ਦੇ ਸਾਥ ਨਾਲ ਹੀ ਹੋਏਗੀ। ਜਿਵੇਂ ਮਹਿਲਾਵਾਂ ਮੇਰੀਆਂ ਸਾਥ ਨਾਲ ਘਰ ਦੇ ਵਿੱਚ ਝਾੜੂ ਮਾਰ ਕੇ ਸਫਾਈ ਕਰਦੀਆਂ ਨੇ ਨਾ, ਇਸੇ ਤਰ੍ਹਾਂ ਆਪਣੇ ਦੇਸ਼ ਦੇ ਵਿੱਚ ਵੀ ਆਪਾਂ ਨੇ ਝਾੜੂ ਮਾਰ ਕੇ ਹੀ ਕਰਪਸ਼ਨ ਦੂਰ ਕਰਨੀ ਹੈ।
ਜਦੋਂ ਤੁਸੀਂ ਹਜ਼ਾਰ ਰੁਪਏ ਦੀ ਗੱਲ ਕੀਤੀ ਹੈ ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਹਜ਼ਾਰ ਰੁਪਏ ਤੋਂ ਉੱਤੇ ਲੋਕਾਂ ਦੇ ਘਰ ਲੋਕਾਂ ਦਾ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ ਵਿੱਚ ਮਾਨ ਸਾਹਿਬ ਪਹੁੰਚਾ ਰਹੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਹਰ ਇੱਕ ਪਾਰਟੀ ਵੱਲੋਂ ਮੀਟਿੰਗਾਂ ਦਾ ਜੋ ਦੌਰ ਹੈ ਜਿਹੜਾ ਉਹ ਜਾਰੀ ਹੈ। ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਅੱਜ ਇੱਥੇ aam aadmi party ਦੇ ਪੰਜਾਬ ਦੇ ਮਹਿਲਾ ਵਿੰਗ ਦੀ ਪ੍ਰਧਾਨ priti malhotra, ਜੋ ਕਿ ਮਾਛੀਵਾੜਾ ਸਾਹਿਬ ਦੇ ਵਿੱਚ ਮੀਟਿੰਗ ਕਰਨ ਦੇ ਲਈ ਵਰਕਰਾਂ ਦੇ ਨਾਲ ਪਹੁੰਚੇ ਨੇ, ਗੱਲਬਾਤ ਕਰਨ ਦੇ ਲਈ ਪਹੁੰਚੇ ਨੇ। ਗੱਲਬਾਤ ਕਰਾਂਗੇ ਅਸੀਂ ਜਿਹੜੀ aam aadmi party punjab ਦੇ ਪ੍ਰਧਾਨ ਨੇ priti malhotra, ਕੀ ਉਹਨਾਂ ਦਾ ਕੀ ਕਹਿਣਾ ਹੈ, ਕੀ ਮਕਸਦ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ। ਮੈਮ, ਮਹਿਲਾ ਮੀਟਿੰਗ ਕੀਤੀ ਜਾ ਰਹੀ ਹੈ, ਵਰਕਰ ਸੰਮੇਲਨ ਕਹਿ ਸਕਦੇ ਹਾਂ ਜਾਂ ਮਹਿਲਾਵਾਂ ਦੇ ਨਾਲ ਵਾਰਤਾਲਾਪ ਕੀਤੀ ਜਾ ਰਹੀ ਹੈ, ਫਤਿਹਗੜ੍ਹ ਹਲਕਾ ਹੈ, ਲੋਕ ਸਭਾ ਪੈਂਦਾ ਹੈ, ਕੀ ਕਹੋਗੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਚੈਨਲ ਦੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਲੁਧਿਆਣਾ ਦੇ ਰੂਰਲ ਏਰੀਆ ਦੇ ਵਿੱਚ ਆਈ ਹਾਂ, ਜਿੱਥੇ ਮੀਟਿੰਗ ਕਰ ਰਹੀ ਹਾਂ ਤੇ ਤੁਸੀਂ ਆਪ ਹੀ ਦੇਖ ਰਹੇ ਹੋ ਮਹਿਲਾਵਾਂ ਦਾ ਪੂਰਾ ਮਤਲਬ ਇਕੱਠ ਤੁਸੀਂ ਦੇਖ ਰਹੇ ਹੋ। ਤੇ ਤੁਹਾਨੂੰ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ ਲੋਕ ਸਭਾ ਦੀਆਂ, ਤੇ ਉਹਦੇ ਵਿੱਚ ਮਹਿਲਾਵਾਂ ਦਾ ਪਹਿਲਾਂ ਵੀ ਬਹੁਤ ਯੋਗਦਾਨ ਰਿਹਾ ਤੇ ਹੁਣ ਵੀ ਸਾਡੀਆਂ ਮਹਿਲਾਵਾਂ ਸਾਥ ਨਾਲ ਵੱਧ ਚੜ੍ਹ ਕੇ ਹਿੱਸਾ ਪਾਉਣਗੀਆਂ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਨੇ ਲੋਕ ਸਭਾ ਦੀਆਂ, ਉਹ ਜੋ Bhagwant Mann ਜੀ ਦਾ ਸੁਪਨਾ ਹੈ ਤੇਰਾਂ ਸੀਟਾਂ ਜਿਤਾਉਣੀਆਂ ਨੇ ਔਰ ਚੌਦ੍ਹਵੀਂ ਸੀਟ ਅਸੀਂ ਚੰਡੀਗੜ੍ਹ ਦੀ ਵੀ, ਉਹਦੇ ਵਿੱਚ ਮੈਂ Bhagwant Mann ਜੀ ਨੂੰ ਆਸ਼ਵਾਸਨ ਦਵਾਉਂਦੀ ਹਾਂ ਆਪਣੀ ਮਹਿਲਾ ਟੀਮ ਵੱਲੋਂ ਕਿ ਤੁਹਾਨੂੰ ਇਹ ਤੁਹਾਡਾ ਇਹ ਸੁਪਨਾ ਜ਼ਰੂਰ ਅਸੀਂ ਪੂਰਾ ਕਰਾਂਗੇ ਤੇ ਇਹ ਸੀਟਾਂ ਤੁਹਾਨੂੰ ਜਿਤਾ ਕੇ ਤੁਹਾਡੇ ਹੱਥ ਮਜ਼ਬੂਤ ਕਰਾਂਗੇ।
ਹਾਂ ਮੈਮ, ਜਦੋਂ aam aadmi party ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਕਾਫੀ ਤਰ੍ਹਾਂ ਦੇ ਵਾਅਦੇ ਕੀਤੇ ਗਏ ਸੀ, ਹਰੇਕ ਪਾਰਟੀ ਵੱਲੋਂ ਕੀਤੇ ਜਾਂਦੇ ਨੇ। ਉਹਨਾਂ ਦੇ ਵਿੱਚ ਇੱਕ ਵਾਅਦਾ ਸੀਗਾ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਮਹੀਨੇ ਦਾ, ਕੀ ਉਹ ਮੈਂ ਉਹਨਾਂ ਦੇ ਲਈ ਕੋਈ ਗੱਲਬਾਤ ਚੱਲ ਰਹੀ ਹੈ ਲੋਕ ਸਭਾ ਚੋਣਾਂ ਤੋਂ ਪਹਿਲਾਂ? ਉਹ ਵਾਅਦਾ ਜਿਹੜਾ ਉਹ ਪੂਰਾ ਹੋਊਗਾ ਜਾਂ ਨਹੀਂ ਹੋਊਗਾ, ਕੀ ਲੱਗਦਾ?
ਬਿਲਕੁਲ, ਦੇਖੋ ਉਹ ਵਾਅਦਾ ਵੀ ਪੂਰਾ ਹੋਊਗਾ। ਜਿਵੇਂ ਹੋਰ ਗਰੰਟੀਆਂ ਤੁਸੀਂ ਤੁਹਾਡੇ ਸਾਹਮਣੇ ਕੇਜਰੀਵਾਲ ਸਾਹਿਬ ਜੀ ਨੇ, ਸਾਡੇ ਮੁੱਖ ਮੰਤਰੀ ਸਰਦਾਰ Bhagwant Mann ਜੀ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਸੀਗੀਆਂ, ਵਾਅਦੇ ਨਹੀਂ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ। ਉਹ ਗਰੰਟੀਆਂ ਵੀ ਡੇ ਬਾਈ ਡੇ ਪੂਰੀਆਂ ਹੋਈਆਂ ਨੇ, ਜਿਹੜੇ ਕਿ ਚਾਹੇ ਉਹ ਆਪਣੇ ਮੁਹੱਲਾ ਕਲੀਨਿਕਾਂ ਦੀਆਂ ਹੈਲਥ ਸਿਸਟਮ ਨੂੰ ਲੈ ਕੇ ਹੋ ਜਾਣ ਜਾਂ ਰੁਜ਼ਗਾਰ ਨੂੰ ਲੈ ਕੇ ਹੋਣ ਜਾਂ ਫਿਰ ਆਪਣੇ ਬਿਜਲੀ ਬਿੱਲ ਬਿਜਲੀ ਬਿੱਲ ਆਲਮੋਸਟ ਮੈਂ ਕਹਿੰਦੀ ਹਾਂ ਸਾਰਿਆਂ ਦੇ ਜ਼ੀਰੋ ਆ ਰਹੇ ਨੇ। ਉਹ ਵੀ ਉਹਨਾਂ ਨੇ ਜਿਹੜੇ ਵਾਅਦੇ ਪੂਰੇ ਕੀਤੇ ਨੇ ਤੇ ਇਹ ਜਿਹੜੀ ਗਰੰਟੀ ਹੈ ਇਹ ਵੀ ਬਹੁਤ ਜਲਦੀ ਹੀ ਪੂਰੀ ਹੋਊਗੀ।
ਜਦੋਂ ਮੀਟਿੰਗਾਂ ਦੇ ਵਿੱਚ ਤੁਸੀਂ ਜਾਂਦੇ ਹੋ, ਅਕਸਰ ਪੰਜਾਬ ਦੇ ਪ੍ਰਧਾਨ ਹੋ ਤੁਸੀਂ, ਮੀਟਿੰਗਸ ਜ਼ਰੂਰ ਕਰਦੇ ਹੋ ਵਰਕਰਾਂ ਦੇ ਨਾਲ ਵੀ, ਉੱਦਾਂ ਵੀ ਮਹਿਲਾਵਾਂ ਦੇ ਨਾਲ, ਕੀ ਉਹਨਾਂ ਦੀ ਇਹ ਮੰਗ ਹੁੰਦੀ ਹੈ ਕਿ ਹਜ਼ਾਰ ਹਜ਼ਾਰ ਰੁਪਏ ਵਾਲੀ ਜਾਂ ਨਹੀਂ ਹੁੰਦੀ ਤੁਹਾਡੇ?
ਅਰੇ ਨਹੀਂ, ਹਾਲੇ ਮੈਂ ਜਿੰਨੀਆਂ ਵੀ ਮੀਟਿੰਗਾਂ ਦੇ ਵਿੱਚ ਗਈ ਹਾਂ ਤੇ ਲੇਡੀਜ਼ ਵੱਲੋਂ ਕੋਈ ਵੀ ਸਾਨੂੰ ਇਹ ਨਹੀਂ ਮੰਗ ਕੀਤੀ ਗਈ ਤੇ ਜੋ ਮੀਟਿੰਗ ਬਹੁਤ ਹੀ ਉਤਸ਼ਾਹ ਦੇ ਨਾਲ ਉਹਨਾਂ ਨੇ ਮੇਰਾ ਸਵਾਗਤ ਕੀਤਾ। ਬਹੁਤ ਮਤਲਬ ਕਿ ਲੇਡੀਜ਼ ਖੁਦ ਚਾਹੁੰਦੀਆਂ ਨੇ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਨੇ ਇੱਕ ਸੌ ਸਤਾਰਾਂ ਦੇ ਵਿੱਚ ਬਾਨਵੇਂ ਸੀਟਾਂ ਜਿੱਤੀਆਂ ਨੇ ਤੇ ਚੌਵੀ ਦੇ ਵਿੱਚ ਤੁਸੀਂ ਦੇਖੋਗੇ ਕਿ ਆਪਣੀਆਂ ਤੇਰਾਂ ਸੀਟਾਂ ਆਪਣੇ ਪੰਜਾਬ ਦੀਆਂ, ਚੌਦਵੀਂ ਸੀਟ ਚੰਡੀਗੜ੍ਹ ਦੀ ਅਸੀਂ ਜਿੱਤਾਂਗੇ। ਤੇ ਐਸੀ ਕੋਈ ਡਿਮਾਂਡ ਨਹੀਂ ਹੈਗੀ। ਉਹਨਾਂ ਨੂੰ ਪੂਰਾ ਵਿਸ਼ਵਾਸ ਹੈ Bhagwant Mann ਜੀ ਤੇ, ਜੋ ਕਿਉਂਕਿ ਜੋ ਉਹਨਾਂ ਨੇ ਕੀਤੀਆਂ ਗਰੰਟੀਆਂ, ਵਾਅਦੇ ਉਹ ਪੂਰੇ ਕੀਤੇ ਨੇ ਤੇ ਮਾਨ ਸਾਹਿਬ ਆਪਣੇ ਪੰਜਾਬ ਲਈ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਤੇ ਅੱਗੇ ਵੀ ਕਰਨਗੇ।
ਅੱਜ ਮੀਟਿੰਗ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਮਹਿਲਾਵਾਂ ਦੀਆਂ, ਖਾਸ ਕਰਕੇ ਉਹ ਮਹਿਲਾਵਾਂ ਦੇ ਨਾਲ ਹੀ ਸਾਂਝੀਆਂ ਕੀਤੀਆਂ ਜਾਂਦੀਆਂ ਨੇ? ਤੁਸੀਂ ਪੰਜਾਬ ਪ੍ਰਧਾਨ ਹੋ ਮਹਿ- ਮਹਿਲਾ ਮੰਡਲ ਦੇ, ਅ, ਜਾਂ ਜਿਸ ਤਰ੍ਹਾਂ ਵੀ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਮਹਿਲਾ ਨੇ ਤੁਹਾਡੇ ਕੋਲ ਲੈ ਕੇ ਆ ਰਹੀਆਂ?
ਨਹੀਂ, ਕੋਈ ਹਲੇ ਤਾਂ ਕੋਈ ਸ਼ਿਕਾਇਤ ਨਹੀਂ ਆਈ।
ਹਾਂ।
ਮੈਂ ਜਿੰਨੀਆਂ ਵੀ ਮੀਟਿੰਗਾਂ ਕੀਤੀਆਂ ਮੈਨੂੰ ਕੋਈ ਸ਼ਿਕਾਇਤ ਨਹੀਂ ਮਿਲੀ ਹੈਗੀ। ਸਾਡਾ ਮਹਿਲਾ ਵਿੰਗ ਬਹੁਤ ਹੀ ਮਜ਼ਬੂਤੀ ਨਾਲ ਕੰਮ ਕਰ ਰਿਹਾ ਤੇ ਚਲੋ ਜੇ ਛੋਟੀ ਮੋਟੀਆਂ ਸ਼ਿਕਾਇਤਾਂ ਹੋਣਗੀਆਂ ਵੀ ਉਹਨਾਂ ਨੂੰ ਬੜੀ ਛੇਤੀ ਅਸੀਂ ਆਪਣੇ ਲੈਵਲ 'ਤੇ ਸੋਲਵ ਕਰਾਂਗੇ।
ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਕੀ ਹੈ?
ਮੇਨ ਏਜੰਡਾ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨਸ ਨੇ ਜੀ ਲੋਕ ਸਭਾ ਦੀਆਂ, ਉਹਨਾਂ ਦੇ ਰਿਗਾਰਡਿੰਗ ਅਸੀਂ ਮੀਟਿੰਗ ਕਰ ਰਹੇ ਹਾਂ।
ਅ, ਜਿਵੇਂ ਦੋ ਸਾਲ ਸਰਕਾਰ ਬਣੀ ਨੂੰ ਹੋ ਗਏ, ਵਾਅਦਾ ਜਿਹੜੀ ਗਰੰਟੀ ਦਿੱਤੀ ਗਈ ਸੀ ਦੋ ਸਾਲ ਤੋਂ ਪਹਿਲਾਂ ਦਿੱਤੀ ਗਈ ਸੀ ਸਰਕਾਰ ਬਣਨ ਤੋਂ ਪਹਿਲਾਂ, ਕੀ ਉਹ ਦੋ ਸਾਲ ਦੇ ਵੀ ਪੈਸੇ ਨਾਲ ਮਿਲਣਗੇ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ, ਜਾਂ ਜਿਸ ਤਰ੍ਹਾਂ ਜਦੋਂ ਐਲਾਨ ਹੋਊਗਾ ਉਦੋਂ ਤੋਂ ਹੀ ਸਟਾਰਟ ਹੋਊਗਾ?
ਇਹ ਤਾਂ ਜੀ ਹੁਣ ਹਾਈ ਕਮਾਂਡ ਦੱਸੇਗੀ, ਇਹਦੇ ਬਾਰੇ ਮੈਂ ਨਹੀਂ ਹਾਲੇ ਕੁਛ ਉਹ ਕਰ ਸਕਦੀ।
ਹਾਂ।
ਪਰ ਆਪਣੇ ਦੇਖੋ ਹੁਣ ਤੱਕ ਵੀ ਮੈਂ ਕਹਿੰਦੀ ਹਾਂ, ਮੈਂ ਸੋਚਦੀ ਹਾਂ ਜਿਹੜੀਆਂ ਦੂਜੀਆਂ ਗਰੰਟੀਆਂ ਵੀ ਪੂਰੀਆਂ ਕੀਤੀਆਂ ਉਹਦੇ ਵਿੱਚ ਵੀ ਸਾਡੇ ਸਾਨੂੰ ਸਾਰਿਆਂ ਨੂੰ ਹੀ ਫਾਇਦਾ ਹੈ ਨਾ, ਤੇ ਅੱਗੇ ਵੀ ਜੋ ਇਹ ਗਰੰਟੀ ਵੀ ਪੂਰੀ ਛੇਤੀ ਕਰਨਗੇ, ਬਾਕੀ ਉਹ ਹਾਈ ਕਮਾਂਡ ਦਾ।
ਮੈਮ, ਮਹਿਲਾਵਾਂ ਦੇ ਲਈ ਹੋਰ ਕੀ ਕੁਝ ਕਰਨ ਦੀ ਤੁਸੀਂ ਸੋਚ ਰਹੇ ਹੋ ਜੇ ਅੱਗੇ ਮਹਿਲਾਵਾਂ ਦੇ ਲਈ ਗੱਲ ਕਰੀਏ? ਤੁਸੀਂ ਪੰਜਾਬ ਦੇ ਪ੍ਰਧਾਨ ਹੋ ਮਹਿਲਾ।
ਫਿਫਟੀ ਪਰਸੈਂਟ ਕੋਟਾ ਸਾਡੀਆਂ ਮਹਿਲਾਵਾਂ ਦਾ ਤੇ ਮਹਿਲਾਵਾਂ ਮੈਂ ਆਪਣੀਆਂ ਸਾਥਣਾਂ ਨੂੰ ਸਾਰਿਆਂ ਨੂੰ ਅੱਗੇ ਲੈ ਕੇ ਚੱਲਾਂਗੀ ਤੇ ਜੋ ਵੀ ਆਪਣੀਆਂ ਟਿਕਟਸ ਵਗੈਰਾ ਦੇ ਵਿੱਚ ਜਾਂ ਐਮ ਸੀ ਲੜਨਾ ਜਿਹੜੀਆਂ ਮੈਂ ਆਪਣੀਆਂ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਂਗੀ।
ਸੁਨੇਹਾ ਕੀ ਦੇਣਾ ਚਾਹੋਗੇ? ਲਾਸਟ ਕੁਐਸਚਨ ਹੈ, ਪੰਜਾਬ ਦੀਆਂ ਮਹਿਲਾਵਾਂ ਨੂੰ ਕੀ ਸੁਨੇਹਾ?
ਮੈਂ ਆਪਣੀਆਂ ਭੈਣਾਂ ਨੂੰ ਇਹੀ ਸੁਨੇਹਾ ਦਿੰਦੀ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਆਪਣੇ aam aadmi party ਦਾ ਸਾਥ ਦਿਓ। ਦੇਖੋ ਦੋ ਸਾਲ ਦੀ ਸਰਕਾਰ ਹੋਈ ਹੈ, ਸੱਤਰ ਪਝੱਤਰ ਸਾਲਾਂ ਦੀ ਕਰਪਸ਼ਨ ਹੈ, ਦੂਰ ਕਰਨੀ, ਮਤਲਬ ਹੌਲੀ ਹੌਲੀ ਹੋਊਗੀ ਉਹ ਕਰਪਸ਼ਨ ਦੂਰ ਕਰਨੀ ਤੇ ਉਹਨਾਂ ਦੇ ਸਾਥ ਨਾਲ ਹੀ ਹੋਏਗੀ। ਜਿਵੇਂ ਮਹਿਲਾਵਾਂ ਮੇਰੀਆਂ ਸਾਥ ਨਾਲ ਘਰ ਦੇ ਵਿੱਚ ਝਾੜੂ ਮਾਰ ਕੇ ਸਫਾਈ ਕਰਦੀਆਂ ਨੇ ਨਾ, ਇਸੇ ਤਰ੍ਹਾਂ ਆਪਣੇ ਦੇਸ਼ ਦੇ ਵਿੱਚ ਵੀ ਆਪਾਂ ਨੇ ਝਾੜੂ ਮਾਰ ਕੇ ਹੀ ਕਰਪਸ਼ਨ ਦੂਰ ਕਰਨੀ ਹੈ। ਤੇ ਹਾਲੇ ਦੋ ਸਾਲ ਦੀ ਸਰਕਾਰ ਦੇ ਵਿੱਚ ਮਾਨ ਸਾਹਿਬ ਨੇ ਜਿੰਨੇ, ਮੈਂ ਕਹਿੰਦੀ ਹਾਂ ਪਹਿਲਾ ਸੀ ਐਮ ਹੈ ਜਿਹਨੇ ਇੰਨੇ ਕੰਮ ਵਧੀਆ ਕੀਤੇ ਨੇ ਤੇ ਅੱਗੇ ਵੀ ਉਹ ਕਰੂਗਾ, ਤੇ ਇਸ ਲਈ ਉਹਦੇ ਹੱਥ ਮਜ਼ਬੂਤ ਕਰੋ, ਉਹਦਾ ਬਹੁਤ ਸਾਥ ਦਿਓ। ਮੈਂ ਇਹੀ ਆਪਣੀਆਂ ਭੈਣਾਂ ਨੂੰ ਅਪੀਲ ਕਰਦੀ ਹਾਂ।
ਤਾਂ ਸਾਡੇ ਨਾਲ aam aadmi party ਪੰਜਾਬ ਦੇ ਜਨਰਲ ਸਕੱਤਰ ਨੀਤੂ ਵੋਹਰਾ ਨੇ ਜਿਹੜੇ ਮੈਮ ਉਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਇੱਕ ਮੀਟਿੰਗ ਕੀਤੀ ਗਈ ਹੈ ਮਾਛੀਵਾੜਾ ਸਾਹਿਬ ਦੇ ਵਿੱਚ ਅੱਜ, ਖਾਸ ਕਰਕੇ ਮਹਿਲਾਵਾਂ ਦੀ, ਮਹਿਲਾ ਵਿੰਗ ਦੇ ਪ੍ਰਧਾਨ ਵੀ ਪਹੁੰਚੇ ਹੋਏ ਨੇ, ਪੰਜਾਬ ਪ੍ਰਧਾਨ। ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ ਮਹਿਲਾਵਾਂ ਦੇ ਵੱਲੋਂ ਇਸ ਮੀਟਿੰਗ ਨੂੰ, ਕਿੰਨਾ ਕੁ ਹੁੰਗਾਰਾ ਮਿਲਿਆ?
ਇਹ ਮੀਟਿੰਗ ਜਿਹੜੀ ਸੀਗੀ ਸਾਡੀ ਕੱਲ ਰੱਖੀ ਜਾਣੀ ਸੀਗੀ, ਕੱਲ ਤੋਂ ਬਜਾਏ ਅਸੀਂ ਅੱਜ ਰੱਖਤੀ, ਸਾਡੀਆਂ ਕੋਈ ਹੋਰ ਸ਼ਡਿਊਲ ਚੇਂਜ ਹੋਏ ਆ। ਤੇ ਦੇਖੋ, ਸ਼ਾਰਟ ਨੋਟਿਸ ਵਿੱਚ ਜਿਹੜੀਆਂ ਮਹਿਲਾਵਾਂ ਆਈਆਂ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਇਹ ਲੋਕਾਂ ਦਾ ਪਿਆਰ ਹੈ, ਆਪਣਾਪਨ ਹੈ। ਇਹ ਸਰਕਾਰ ਨੂੰ ਇੰਨਾ ਕੁ ਪਿਆਰ ਦਿੰਦੇ ਆ ਕਿ ਛੋਟੇ ਜਿਹੇ ਸੱਦੇ ਤੇ ਮੈਂ ਕਹਿੰਦੀ ਹਾਂ ਉੱਥੇ ਕੁਰਸੀਆਂ ਸਾਨੂੰ ਥੋੜ੍ਹੀਆਂ ਪੈ ਰਹੀਆਂ ਤੇ ਬੈਠਣ ਦੀ ਥਾਂ ਨਹੀਂ।
ਇੱਕ ਲੋਕ ਸਭਾ ਚੋਣਾਂ ਵੀ ਨਜ਼ਦੀਕ ਨੇ, ਤਿਆਰੀਆਂ ਹਰੇਕ ਪਾਰਟੀ ਵੱਲੋਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਚਾਹੇ ਉਮੀਦਵਾਰ ਹਜੇ ਨਹੀਂ ਐਲਾਨੇ ਗਏ ਪੰਜਾਬ ਦੇ ਵਿੱਚ ਖਾਸ ਕਰਕੇ। ਕੀ ਤੁਸੀਂ ਜਿਹੜੀ ਇਹ ਮੀਟਿੰਗ ਕਰਨ ਜਾ ਰਹੇ ਹੋ, ਅੱਜ ਹੋਈ ਹੈ ਮੀਟਿੰਗ ਹੋਈ ਹੈ, ਕੀ ਇਹਦਾ ਮੇਨ ਮਕਸਦ ਲੋਕ ਸਭਾ ਦੀਆਂ ਚੋਣਾਂ ਹੀ ਨੇ ਵੈਸੇ?
ਜਿਹੜਾ ਅਗਰ ਉਹ ਨਹੀਂ ਪਹਿਚਾਣੇ ਜਾ ਰਹੇ ਲੋਕ ਸਭਾ ਬਈ ਕਿਹੜਾ ਲੋਕ ਸਭਾ ਇੰਚਾਰਜ ਇੱਥੇ ਲੱਗਣਾ ਹੈ, ਪਰ ਲੋਕਾਂ ਨੇ ਪਹਿਲਾਂ ਵੀ ਜਦੋਂ ਐਮ ਐਲ ਏ ਟਾਈਮ ਸੀਗਾ, ਸਾਡੇ ਹਲਕਾ ਇੰਚਾਰਜ ਨਹੀਂ ਅਨਾਉਂਸ ਹੋਏ ਸੀਗੇ, ਪਰ ਫਿਰ ਵੀ ਲੋਕਾਂ ਨੇ ਮਾਨ ਸਾਹਿਬ ਦੇ ਮੂੰਹ ਨੂੰ ਵੋਟਾਂ ਪਾ ਕੇ ਇੱਕ ਤਰਫੀ ਜਿੱਤ ਜਿਹੜੀ ਹੈ ਉਹ ਰੱਖੀ ਸੀਗੀ। ਤੇ ਹੁਣ ਵੀ ਲੋਕਾਂ ਨੇ ਚਿਹਰਾ ਨਹੀਂ ਦੇਖਣਾ, ਹੁਣ ਲੋਕਾਂ ਨੂੰ ਇਹ ਹੁੰਦਾ ਜਿੱਥੇ ਮਾਨ ਸਾਹਿਬ ਹੈਗੇ ਆ ਉੱਥੇ ਉਹਨਾਂ ਦਾ ਪਿਆਰ, ਆਪਣਾਪਣ, ਇਹ ਸਾਰਾ ਮਾਨ ਸਾਹਿਬ ਦੇ ਜਿਹੜੇ ਕੀਤੇ ਕੰਮ ਹੈ ਉਹ ਬੋਲਦੇ।
ਮਹਿਲਾਵਾਂ ਦੇ ਲਈ ਖਾਸ ਕਰਕੇ ਗੱਲ ਕਰੀਏ ਤਾਂ ਤੁਸੀਂ ਕੀ ਜਿਹੜਾ ਹੈ ਅੱਗੇ ਜਾ ਕੇ ਕਰਨ ਜਾ ਰਹੇ ਹੋ? ਪੰਜਾਬ ਦੀ ਗੱਲ ਕਰ ਲਈਏ, ਬੇਸ਼ੱਕ Bhagwant Mann ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਬੜੇ ਵਾਅਦੇ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਏ ਵਾਲਾ ਵੀ ਵਾਅਦਾ ਸੀਗਾ, ਮਹਿਲਾਵਾਂ ਨੂੰ ਹਜ਼ਾਰ ਰੁਪਏ ਮਹੀਨਾ ਦਿੱਤਾ ਜਾਊਗਾ। ਬੇਸ਼ੱਕ ਕਹਿ ਸਕਦੇ ਆ ਵਿਧਾਨ ਸਭਾ ਸੈਸ਼ਨ ਵੀ ਚੱਲ ਰਹੇ ਨੇ, ਕੀ ਉਹ ਲੱਗਦਾ ਕਿ ਇਸ ਸਾਲ ਇਹਨਾਂ ਚੋਣਾਂ ਤੋਂ ਪਹਿਲਾਂ ਪਹਿਲਾਂ ਉਹ ਵੀ ਪੂਰਾ ਹੋ ਜਾਊਗਾ?
ਦੇਖੋ, ਇਹਦੇ ਨਾਲ ਇਲੈਕਸ਼ਨ ਦਾ ਕੁਛ ਲੈਣਾ ਦੇਣਾ ਨਹੀਂ ਹੈ। ਮਾਨ ਸਾਹਿਬ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਕੋਈ ਕੰਮ ਨਹੀਂ ਕਰਦੇ। ਮਾਨ ਸਾਹਿਬ ਦਾ ਹੈ ਕਿ ਪਹਿਲੇ ਦਿਨ ਤੋਂ ਜਦੋਂ ਕੰਮ ਕਰ ਰਹੇ, ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਕਰ ਰਹੇ ਨੇ। ਨਵੀਂ ਸਰਕਾਰ ਹੈ, ਸੱਤਰ ਸਾਲ ਦਾ ਕੂੜਾ ਇੱਕ ਦਿਨ ਵਿੱਚ ਨਹੀਂ ਸਾਫ਼ ਹੋ ਸਕਦਾ। ਜੋ ਵੀ ਅਸੀਂ ਮੈਨੀਫੈਸਟੋ ਵਿੱਚ ਵਾਅਦਾ ਕੀਤਾ ਸੀ, ਕੱਲਾ ਕੱਲਾ ਵਾਅਦਾ ਉਹ ਨਿਭਾਉਣਗੇ। ਉਹਨੂੰ ਟਾਈਮ ਜ਼ਰੂਰ ਲੱਗ ਸਕਦਾ ਹੈ, ਪਰ ਹਰ ਉਹ ਚੀਜ਼ ਹੈ ਜਿਹੜੀ ਕਵਰ ਕੀਤੀ ਜਾਏਗੀ। ਜਿੱਦਾਂ ਤੁਸੀਂ ਹਜ਼ਾਰ ਰੁਪਏ ਦੀ ਗੱਲ ਕੀਤੀ ਹੈ, ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਹਜ਼ਾਰ ਰੁਪਏ ਤੋਂ ਉੱਤੇ ਲੋਕਾਂ ਦੇ ਘਰ ਲੋਕਾਂ ਦਾ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ ਵਿੱਚ ਮਾਨ ਸਾਹਿਬ ਪਹੁੰਚਾ ਰਹੇ ਨੇ।
ਹਾਂ, ਬੇਸ਼ੱਕ ਜਿਵੇਂ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਸੀਗਾ, ਬੜੀ ਬਹਿਸ ਵੀ ਹੋਈ ਹੈ ਵਿਧਾਨ ਸਭਾ ਸੈਸ਼ਨ ਦੇ ਵਿੱਚ ਵੀ, ਵਿਰੋਧੀ ਪਾਰਟੀਆਂ ਵੱਲੋਂ ਬੜੇ ਤੰਦ ਕਸੇ ਗਏ ਨੇ ਮਾਨ ਸਰਕਾਰ ਦੇ, ਖਾਸ ਕਰਕੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੱਤਰ ਸਾਲ ਵਾਲਾ, ਸੱਤਰ ਸਾਲ ਵਾਲੀਆਂ ਪਾਰਟੀਆਂ ਨੇ ਵੀ ਬੜੇ ਤੰਦ ਕਸੇ ਨੇ ਕਿ ਉਹ ਇੱਕ ਕਰਜ਼ੇ ਦੀ ਪੰਡ ਵੀ ਸਿਰ ਤੇ ਚੱਕ ਕੇ ਲੈ ਕੇ ਆਏ ਸੀ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਨਾਂ ਨੇ ਜਿਹੜੀ ਕਰਜ਼ੇ ਦੀ ਪੰਡ ਚੱਕੀ ਸੀਗੀ, ਉਹ ਆਪਣੀਆਂ ਫੈਕਟਰੀਆਂ, ਇੰਡਸਟਰੀ ਆਪਣੇ ਆਪ ਨੂੰ ਡਿਵੈਲਪ ਕਰਨ ਲਈ ਚੱਕੀ ਸੀ। ਮਾਨ ਸਾਹਿਬ ਨੇ ਜਿਹੜੇ ਕਰਜ਼ਾ ਲਿੱਤਾ ਉਹ ਲੋਕਾਂ ਲਈ ਲਿੱਤਾ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਕਰਾਉਣ ਲਈ। ਕਿੰਨੀ ਇੰਡਸਟਰੀਜ਼ ਪੰਜਾਬ ਵਿੱਚ ਆ ਰਹੀਆਂ। ਕਦੇ ਵੀ ਅਸੀਂ ਅਗਰ ਆਪਣੇ ਰੋਟੀ ਖਾਣ ਲਈ ਕਰਜ਼ਾ ਲੈਂਦੇ ਹਾਂ, ਉਹ ਕਦੀ ਪੂਰਾ ਨਹੀਂ ਪੈਂਦਾ, ਉਹ ਜਿੰਨਾ ਲਈ ਜਾਓਗੇ ਤੁਹਾਡਾ ਖਤਮ ਹੋਈ ਜਾਊਗਾ। ਪਰ ਅਸੀਂ ਜਦੋਂ ਕੋਈ ਵਪਾਰ ਲਈ ਕਰਜ਼ਾ ਲੈਂਦੇ ਹਾਂ ਤੇ ਉਹ ਮੈਨੂੰ ਲੱਗਦਾ ਦਿਨ ਦੁਗਣਾ ਚਾਰ ਚੌਗਣਾ ਹੋ ਕੇ ਅਸੀਂ ਕਰਜ਼ਾ ਵੀ ਮੋੜ ਸਕਦੇ ਹਾਂ ਤੇ ਖੁਸ਼ਹਾਲੀ ਵੱਲ ਵੀ ਜਾ ਸਕਦੇ।
ਲੱਗਦਾ ਹੈ ਕਿ ਜਿਹੜੇ ਵਾਅਦੇ Bhagwant Mann ਦੀ ਸਰਕਾਰ ਨੇ ਕੀਤੇ ਸੀਗੇ, ਉਹ ਕਿਤੇ ਨਾ ਕਿਤੇ ਆਪਣੇ ਵਾਅਦਿਆਂ ਦੇ ਉੱਤੇ ਖਰੇ ਉਤਰੇ ਨੇ। ਚਾਹੇ ਉਹਨਾਂ ਦੇ ਵਿੱਚੋਂ ਬਿਜਲੀ ਦੀ ਗੱਲ ਕਰ ਲਈਏ, ਬਿਜਲੀ ਫ੍ਰੀ ਦਿੱਤੀ ਗਈ ਸੀ, ਉਹ ਵੀ ਪੂਰਾ ਹੋ ਚੁੱਕਿਆ। ਕਈ ਮੁਹੱਲਾ ਕਲੀਨਿਕ ਵੀ ਮੁਹੱਈਆ ਕਰਵਾਏ ਗਏ ਨੇ ਕਈ ਸ਼ਹਿਰਾਂ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਵੀ ਮੁਹੱਲਾ ਕਲੀਨਿਕ, ਇੱਕ ਸੌ ਪੈਂਹਠ ਮੁਹੱਲਾ ਕਲੀਨਿਕਾਂ ਦਾ ਜਿਹੜਾ ਉਦਘਾਟਨ ਹੈ ਸਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕੀਤਾ।
ਦੇਖੋ, ਅਸੀਂ ਜਿਹੜੀ ਸਰਕਾਰ ਬਣਾਈ ਸੀਗੀ ਉਹ ਪੰਜ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਬਣਾਈ ਸੀ। ਨਸ਼ਾ ਮੁਕਤ ਪੰਜਾਬ, ਰੋਜ਼ਗਾਰ, ਉਸ ਤੋਂ ਬਾਅਦ ਸਕੂਲ ਆਫ ਐਮੀਨੈਂਸ ਐਜੂਕੇਸ਼ਨ ਤੇ ਅਸੀਂ ਕੰਮ ਕਰਨਾ ਸੀ, ਹੈਲਥ ਤੇ ਅਸੀਂ ਕੰਮ ਕਰਨਾ ਸੀਗਾ, ਰੋਜ਼ਗਾਰ ਦੇਣਾ ਸੀਗਾ, ਤੇ ਸਾਰੇ ਦੇ ਸਾਰੇ ਪਹਿਲ ਦੇ ਆਧਾਰ ਤੇ ਸਾਡੇ ਕੰਮ ਹੋਏ ਨੇ। ਜਿੰਨੇ ਰੋਜ਼ਗਾਰ ਹੁਣ ਤੱਕ ਦਿੱਤੇ ਗਏ, ਸੱਤਰ ਸਾਲਾਂ ਵਿੱਚ ਕਿੰਨੀਆਂ ਸਰਕਾਰਾਂ ਆਈਆਂ ਗਈਆਂ, ਦੋ ਸਾਲਾਂ ਵਿੱਚ ਇੰਨਾ ਰੋਜ਼ਗਾਰ, ਇੰਨਾ ਮਤਲਬ ਲੋਕਾਂ ਨੂੰ ਨੌਕਰੀਆਂ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ। ਹੈਲਥ ਤੇ ਜਿੰਨਾ ਕੰਮ ਹੋਇਆ, ਮੁਹੱਲਾ ਕਲੀਨਿਕ, ਲੋਕਾਂ ਨੂੰ ਮਜਬੂਰੀ 'ਚ ਪ੍ਰਾਈਵੇਟ ਹੋਸਪਿਟਲਾਂ 'ਚ ਜਾਣਾ ਪੈਂਦਾ ਸੀਗਾ। ਜਿਹੜੇ ਇਹਨਾਂ ਨੇ ਸਰਕਾਰੀ ਹੋਸਪਿਟਲਸ ਬਣਾਏ ਉਹ ਪ੍ਰਾਈਵੇਟ ਤੋਂ ਕਈ ਸਾਫ਼ ਸੁਥਰੇ ਤੇ ਅੱਛੇ ਨੇ, ਨਾਲੇ ਉੱਥੇ ਲੁੱਟ ਖਸੁੱਟ ਨਹੀਂ ਹੁੰਦੀ ਲੋਕਾਂ ਨਾਲ। ਤੇ ਦੂਜਾ ਇਹਨਾਂ ਨੇ ਸਕੂਲ ਆਫ ਐਮੀਨੈਂਸ ਬਣਾਏ ਹੈ। ਹੁਣ ਸਿੱਖਿਆ ਦਾ ਵੀ ਵਪਾਰ ਚੱਲਦਾ ਸੀਗਾ, ਜਿਹੜਾ ਕਈ ਲੱਖ ਲਾ ਕੇ ਡਾਕਟਰ ਬਣੇਗਾ ਤਾਂ ਪਹਿਲਾਂ ਉਹ ਆਪਣਾ ਘਰ ਪੂਰਾ ਕਰੂਗਾ ਕਿ ਪਹਿਲਾਂ ਮਤਲਬ ਲੋਕਾਂ ਲਈ ਸੋਚੂਗਾ। ਹੁਣ ਜਿਹੜੀ ਫ੍ਰੀ ਸਿੱਖਿਆ ਦਿੱਤੀ ਜਾ ਰਹੀ ਹੈ, ਕਿਤੇ ਨਾ ਕਿਤੇ ਲੋਕਾਂ ਦੇ ਮੱਦੇਨਜ਼ਰ ਰੱਖਦੇ ਹੋਏ ਇਹ ਕੰਮ ਕੀਤੇ ਜਾ।
ਮਹਿਲਾਵਾਂ ਦੇ ਨਾਲ ਅੱਜ ਮੀਟਿੰਗ ਵੀ ਕੀਤੀ ਹੈ, ਖਾਸ ਕਰਕੇ ਹਲਕਾ ਸਮਰਾਲਾ ਦੀ ਗੱਲ ਕਰ ਲਈਏ, ਵਿਧਾਨ ਸਭਾ ਹਲਕਾ ਸਮਰਾਲਾ ਪੈਂਦਾ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਪੈਂਦਾ, ਤੇ ਕਿਸ ਤਰ੍ਹਾਂ ਦੇ ਉਹਨਾਂ ਦੇ ਲੋਕਾਂ ਦੇ ਜਾਂ ਮਹਿਲਾਵਾਂ ਦੇ ਕਹਿ ਸਕਦੇ ਹਾਂ ਕੁਐਸਚਨ ਸੀਗੇ, ਕਿਸ ਤਰ੍ਹਾਂ ਦੀਆਂ ਗੱਲਬਾਤ ਉਹਨਾਂ ਨੇ ਤੁਹਾਨੂੰ ਜ਼ਿਆਦਾਤਰ ਪੁੱਛੀਆਂ ਨੇ ਅੱਜ ਜੀ ਦੇ?
ਅੱਜ ਤੋਂ ਮੈਂ ਸੱਤ ਸਾਲ ਪਹਿਲਾਂ ਇੱਧਰ ਦੀ ਜ਼ਿਲ੍ਹਾ ਪ੍ਰਧਾਨ ਵੀ ਸੀਗੀ। ਮੈਨੂੰ ਕੁਛ ਟਾਈਮ ਹੀ ਹੋਇਆ ਪੰਜਾਬ ਤੇ ਆਏ, ਤੇ ਮੈਂ ਇੱਧਰ ਦੀ ਜ਼ਿਲ੍ਹਾ ਪ੍ਰਧਾਨ ਵੀ ਰਹਿ ਚੁੱਕੀ ਹਾਂ। ਤੇ ਜਦੋਂ ਮੈਂ ਪਹਿਲੀ ਜਦੋਂ ਕਾਂਗਰਸ ਸਰਕਾਰ ਸੀ ਆਉਂਦੀ ਸੀ ਤਾਂ ਲੋਕਾਂ ਨੂੰ ਬਹੁਤ ਰਹਿੰਦਾ ਸੀ ਕਿ ਸਾਡੇ ਇਹ ਕੰਮ ਨਹੀਂ ਹੋ ਰਹੇ, ਸਾਡੇ ਉਹ ਕੰਮ ਨਹੀਂ ਹੋ ਰਹੇ।
ਹੂੰ
ਪਰ ਮਾਨ ਸਰਕਾਰ ਜਿਹੜੇ ਆਪਕੇ ਦੁਆਰ ਆਪਕੀ ਸਰਕਾਰ, ਆਪਕੀ ਸਰਕਾਰ ਆਪ ਆਪਕੇ ਦੁਆਰ, ਹਨਾ, ਇਹ ਕੰਮ ਕਰਤੇ, ਲੋਕਾਂ ਦੇ ਘਰ ਬੈਠੇ ਕੰਮ ਹੋਣ ਸ਼ੁਰੂ ਹੋ ਗਏ। ਹੁਣ ਤੁਸੀਂ ਵੀ ਕਿੰਨੀ ਦੇਰ ਦੇ ਬੈਠੇ ਹੋ, ਕਿਸੇ ਨੇ ਇੱਕ ਵੀ ਸ਼ਿਕਾਇਤ ਨਹੀਂ ਕੀਤੀ।
ਹੂੰ
ਲੋਕਾਂ ਨੂੰ ਇਹ ਚੀਜ਼ ਦਾ ਪੂਰਨ ਵਿਸ਼ਵਾਸ ਹੋ ਚੁੱਕਾ ਹੈ ਕਿ ਜਿਹੜੇ ਮਾਨ ਸਰਕਾਰ ਕੰਮ ਕਰ ਰਹੀ ਹੈ ਉਹ ਸਾਡੇ ਲਈ ਕਰ ਰਹੀ ਹੈ, ਨਾ ਕਿ ਕਾਰਪੋਰੇਟ ਘਰਾਣਿਆਂ ਲਈ ਕਰ ਰਹੀ ਹੈ। ਤੇ ਮਹਿਲਾਵਾਂ ਵਿੱਚ ਬਹੁਤ ਸ਼ਾਂਤੀ ਔਰ ਖੁਸ਼ੀ ਦੀ ਲਹਿਰ ਹੈ।
ਪਰ ਕਿਤੇ ਨਾ ਕਿਤੇ ਜਾ ਕੇ ਵਿਰੋਧੀ ਪਾਰਟੀਆਂ ਤਾਂ ਇਹ ਵੀ ਨਿਸ਼ਾਨੇ ਲਾਉਂਦੀਆਂ ਨੇ, ਕਹਿੰਦੇ ਕਿ ਜਿਹੜੇ ਅੱਜ ਸਰਕਾਰ ਤੁਹਾਡੇ ਦੁਆਰ ਆਈ ਹੋਈ ਹੈ, ਜਿਹੜੇ ਵਰਕਰ ਉੱਥੇ ਦਫ਼ਤਰਾਂ ਦੇ ਵਿੱਚ ਬਹਿੰਦੇ ਸੀ ਉਹੀ ਉੱਥੇ ਭੇਜ ਦਿੱਤੇ ਗਏ ਨੇ, ਲੋਕ ਦਫ਼ਤਰਾਂ 'ਚ ਵੀ ਖੱਜਲ ਖਵਾਰ ਹੋ ਰਹੇ ਨੇ।
ਪਹਿਲਾਂ ਕੀ ਹੁੰਦਾ ਸੀ, ਅਲੱਗ-ਅਲੱਗ ਦਫ਼ਤਰਾਂ ਵਿੱਚ ਜਾ ਕੇ ਅਲੱਗ-ਅਲੱਗ ਕੰਮ ਹੁੰਦੇ ਸੀ, ਦਿਹਾੜੀਆਂ ਤੋੜ ਕੇ ਨਾਲੇ ਕੰਮ ਕ- ਦੋ ਚੱਕਰ ਲੱਗ ਗਏ, ਤਿੰਨ ਚੱਕਰ ਲੱਗ ਗਏ, ਸਾਨੂੰ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਹਰ ਡਿਪਾਰਟਮੈਂਟ ਇੱਕ ਛੱਤ ਦੇ ਥੱਲੇ ਬਹਿ ਕੇ, ਐਮ ਐਲ ਏ ਸਾਹਿਬ ਉੱਥੇ, ਉੱਥੇ ਦੇ ਵਿਧਾਇਕ ਉੱਥੇ ਮੌਜੂਦ ਨੇ, ਪਾਰਟੀ ਦੇ ਕਾਰਜਕਰਤਾ ਮੌਜੂਦ ਨੇ, ਉਹਨਾਂ ਨੂੰ ਜਿਹੜਾ ਕੰਮ ਹੈ ਹੈਂਡ ਟੂ ਹੈਂਡ ਕਰਕੇ, ਬਹੁਤ ਚੱਕਰ ਨਾ ਲਗਵਾ ਕੇ ਸਾਰੇ ਕੰਮ ਹੱਥੋਂ ਹੱਥ ਕਰਕੇ ਦਿੱਤੇ ਜਾ ਰਹੇ। ਉਹਦਾ ਮੇਨ ਮਕਸਦ ਹੀ ਇਹੀ ਹੈ ਕਿ ਲੋਕਾਂ ਨੂੰ ਖੱਜਲ ਨਹੀਂ ਕਰਨਾ ਅਸੀਂ। ਸਰ ਜਿਹੜੇ ਅਫਸਰ ਬੈਠੇ, ਅਫਸਰਸ਼ਾਹੀ ਸਿਰਫ ਅਫਸਰਸ਼ਾਹੀ ਲਈ ਨਹੀਂ ਸੀਗੇ, ਉਹ ਕੰਮ ਕਰਨ ਲਈ ਰੱਖੇ ਗਏ ਸੀ। ਔਰ ਨਾਲੇ ਵਿਰੋਧੀਆਂ ਦੀ ਤੁਸੀਂ ਕੀ ਗੱਲ ਕਰਦੇ ਹੋ? ਵਿਰੋਧੀਆਂ ਨੇ ਆਪ ਕੋਈ ਕੰਮ ਕੀਤਾ ਨਹੀਂ, ਹੁਣ ਸਾਡੇ ਕੰਮ ਉਹਨਾਂ ਤੋਂ ਜਰੇ ਨਹੀਂ ਜਾ ਰਹੇ, ਉਹਨਾਂ ਨੇ ਕੁਛ ਨਾ ਕੁਛ ਕਹੀ ਜਾਣਾ, ਧਿਆਨ ਨਹੀਂ ਦੇਈਦਾ ਹੁੰਦਾ ਸਰ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਮਹਿਲਾ ਵਿੰਗ ਜਿਹੜੇ ਪੰਜਾਬ ਦੇ ਪ੍ਰਧਾਨ ਨੇ priti malhotra aam aadmi party ਦੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਲੋਕ ਸਭਾ ਚੋਣਾਂ ਨੇ ਉਸ ਦੇ ਮੱਦੇਨਜ਼ਰ ਜਿਹੜੀ ਹੈ ਮੀਟਿੰਗ ਕੀਤੀ ਜਾ ਰਹੀਆਂ ਨੇ, ਆਏ ਦਿਨ ਕਿਤੇ ਨਾ ਕਿਤੇ ਮੀਟਿੰਗਾਂ ਦਾ ਦੌਰ ਜਾਰੀ ਹੈ ਤਾਂ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ aam aadmi party ਮਜ਼ਬੂਤੀ ਦੇ ਨਾਲ ਚੋਣ ਲੜ ਸਕੇ ਤੇ ਲੋਕ ਸਭਾ ਦੀਆਂ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਨੇ ਉਹ ਅਸੀਂ ਜਿੱਤ ਕੇ Bhagwant Mann ਨੇ ਜਿਹੜੇ ਮੁੱਖ ਮੰਤਰੀ ਉਹਨਾਂ ਦੀ ਝੋਲੀ ਪਾਵਾਂਗੇ। ਤੇ ਇਸਤਰੀਆਂ ਦੇ ਲਈ, ਜੇ ਮਹਿਲਾਵਾਂ ਦੀ ਗੱਲ ਕਰੀਏ, ਮਹਿਲਾਵਾਂ ਦੇ ਲਈ ਉਹਨਾਂ ਦਾ ਇਹ ਕਹਿਣਾ ਹੈ ਜਿਹੜਾ ਇੱਕ ਹਜ਼ਾਰ ਰੁਪਏ ਮਹੀਨੇ ਦੀ ਗੱਲ ਕੀਤੀ ਸੀ, ਗਰੰਟੀ ਦਿੱਤੀ ਗਈ ਸੀ aam aadmi party ਸੱਤਾ ਦੇ ਵਿੱਚ ਜਦੋਂ ਆਣੀ ਸੀ, ਕਿ ਉਹ ਵੀ ਜਲਦੀ ਜਿਹੜੀਆਂ ਜਿਵੇਂ ਬਾਕੀ ਗਰੰਟੀਆਂ ਮੁੱਖ ਮੰਤਰੀ ਸਾਹਿਬ ਨੇ ਪੂਰੀਆਂ ਕੀਤੀਆਂ ਨੇ, ਇਹ ਗਰੰਟੀ ਵੀ ਜਲਦੀ ਪੂਰੀ ਕਰ ਦਿੱਤੀ ਜਾਊਗੀ। ਤਾਂ ਚਾਹੇ ਉਹ ਨਗਰ ਕੌਂਸਲ ਦੀਆਂ ਚੋਣਾਂ ਹੋਣ ਆਉਣ ਵਾਲੀਆਂ ਅੱਗੇ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਵੀ ਚੋਣਾਂ ਹੋਣ, ਉਸ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਪਹਿਲ ਦਿੱਤੀ ਜਾਊਗੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।